ਤਿੰਨ ਤਰੀਕ ਨੂੰ ਅਸੀਂ ਸੈਕਟਰੀ ਜੀਏਡੀ ਮੈਡਮ ਨਾਲ ਮੀਟਿੰਗ ਕਰ ਚੁੱਕੇ ਹਾਂ, ਪਰ ਉਹਦਾ ਨਤੀਜਾ ਨਾ ਨਿਕਲਣ ਕਰਕੇ ਅਸੀਂ ਧਰਨੇ, ਰੈਲੀ ਵਗੈਰਾ ਕਰ
babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਦੇ ਮਿੰਨੀ ਸੈਕਟਰੀਏਟ ਆ ਜਿਹੜਾ, ਉੱਥੇ ਮੁਲਾਜ਼ਮਾਂ ਨੇ ਇੱਕ ਵਾਰ ਫੇਰ ਤੋਂ Punjab ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਆਰੰਭ ਕਰ ਦਿੱਤਾ ਹੈ। ਦੇਖ ਸਕਦੇ ਹੋ ਤੁਸੀਂ, ਮੁਲਾਜ਼ਮ ਜਿਹੜੇ ਨੇ ਉਹ ਇਕੱਠੇ ਹੋਏ ਨੇ ਅ, ਸਿਵਲ ਸੈਕਟਰੀਏਟ ਦੋ ਆ ਜਿਹੜਾ ਸੈਕਟਰ ਨੌਂ ਵਿਖੇ, ਤੇ ਆਪਣੀਆਂ ਮੰਗਾਂ ਨੂੰ ਲੈ ਕੇ Punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਅ, ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਰੈਲੀਆਂ ਹੋਈਆਂ ਅ, Punjab ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਮੁਲਾਜ਼ਮਾਂ ਦਾ ਕਹਿਣਾ ਕਿ ਅਜੇ ਤੱਕ ਉਹਨਾਂ ਦੀਆਂ ਮੰਗਾਂ ਤੇ ਸਰਕਾਰ ਸੀਰੀਅਸ ਹੁੰਦੀ ਨਜ਼ਰ ਨਹੀਂ ਆ ਰਹੀ। ਸੋ ਗੱਲਬਾਤ ਕਰਾਂਗੇ ਕਿਹੜੀਆਂ ਉਹ ਡਿਮਾਂਡਸ ਨੇ ਤੇ ਕਿਸ ਤਰ੍ਹਾਂ ਦਾ ਪ੍ਰੈਸ਼ਰ ਪਾਉਣਾ ਚਾਹੁੰਦੇ ਨੇ। ਅ, ਸੁਸ਼ੀਲ ਕੁਮਾਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਸ਼ੀਲ ਜੀ, ਅੱਜ ਦੀ ਇਸ ਰੈਲੀ ਦਾ ਮਕਸਦ ਕੀ ਸੀ?
ਅੱਜ ਦੀ ਇਸ ਰੈਲੀ ਦਾ ਇੱਕ ਤਾਂ ਮਕਸਦ ਹੈ ਜੀ, ਜਿਹੜੀ ਜਿਹੜੀ ਇੱਕ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਜਿਹੜਾ ਮੋਰਚਾ ਸੀਗਾ, ਉਹ ਸੰਡੇ ਨੂੰ ਰੈਲੀ ਕਰਨ ਜਾ ਰਹੇ ਮਹਾ ਰੈਲੀ ਸੰਗਰੂਰ ਦੇ ਵਿੱਚ, ਉਹਨਾਂ ਦੀ ਅਸੀਂ ਸਪੋਰਟ ਕਰ ਰਹੇ ਹਾਂ। ਅਸੀਂ ਸਕੱਤਰ ਦੇ ਮੁਲਾਜ਼ਮਾਂ ਨੂੰ ਇਹ ਗਾਈਡ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਮੁਲਾਜ਼ਮ ਰੈਲੀ 'ਚ ਪਹੁੰਚਣ। ਇਹ ਤੋਂ ਇਲਾਵਾ ਸਾਡੀਆਂ ਮੰਗਾਂ ਸੀ ਕੁਝ। ਅਸੀਂ ਸਰਕਾਰ ਜਦ ਦੀ ਬਣੀ ਆ ਉਦੋਂ ਤੋਂ ਅਸੀਂ ਮੰਗ ਪੱਤਰ ਦਿੱਤੇ ਆ, ਪਰ ਸਰਕਾਰ ਨੇ ਹਜੇ ਤੱਕ ਸਾਨੂੰ ਮੀਟਿੰਗ ਦਾ ਕੋਈ ਸਮਾਂ ਨਹੀਂ ਦਿੱਤਾ। ਅਸੀਂ ਇਹ ਕਹਿੰਦੇ ਹਾਂ ਸਰਕਾਰ ਮੀਟਿੰਗ ਦਾ ਸਮਾਂ ਦੇਵੇ, ਅੱਗੇ ਲੋਕ ਸਭਾ ਇਲੈਕਸ਼ਨ ਆ ਰਹੇ ਆ, ਸਾਡੀਆਂ ਮੰਗਾਂ ਨੂੰ ਕੁਝ ਪ੍ਰਵਾਨ ਕਰੇ।
ਅੱਛਾ, ਬਜਟ ਸੈਸ਼ਨ ਆਉਣ ਵਾਲਾ ਹੈ, ਲੱਗਦਾ ਫੇਰ ਤੋਂ ਵਿਧਾਨ ਸਭਾ ਦਾ ਘਿਰਾਓ ਕਰਨਾ ਪਊ?
ਬਜਟ ਸੈਸ਼ਨ ਆ ਰਿਹਾ, ਅਸੀਂ ਵਿੱਤ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਸਾਡੇ ਮੁਲਾਜ਼ਮਾਂ ਦਾ ਡੀਏ, ਏਰੀਅਰ ਤੇ ਪੁਰਾਣੀ ਪੈਨਸ਼ਨ ਬਹਾਲੀ ਲਈ ਜੋ ਬਜਟ ਉਹ ਰੱਖਣ। ਜੇ ਉਹ ਬਜਟ ਨਹੀਂ ਰੱਖਦੇ ਤਾਂ ਸਾਨੂੰ ਮਜਬੂਰਨ ਜਿਹੜਾ ਸੈਸ਼ਨ ਚੱਲਣਾ ਦਾ ਉਹਦੇ ਦੌਰਾਨ ਤਿੱਖਾ ਸੰਘਰਸ਼ ਦੇਣ ਲਈ ਮਜਬੂਰ ਹੋਣਾ ਪੈਣਾ। ਹੋ ਸਕਦਾ ਅਸੀਂ ਸੈਕਟਰੀਏਟ ਸਟ੍ਰਾਈਕਾਂ ਦੇ ਨਾਲ ਸੈਕਟਰੀਏਟ ਬੰਦ ਕਰਨ ਵੱਲ ਵੀ ਸਾਨੂੰ ਜਾਣਾ ਪੈਣਾ ਜੀ।
ਗੱਲਬਾਤ ਕਰ ਲੈਂਦੇ ਹਾਂ ਸਾਹਿਲ ਸ਼ਰਮਾ ਜੀ ਨਾਲ। ਸਾਹਿਲ ਜੀ, ਡਿਮਾਂਡਸ ਬਾਰੇ ਇੱਕ ਵਾਰ ਫੇਰ ਤੋਂ ਦੱਸ ਦਿਓ ਤੇ ਲਗਾਤਾਰ ਰੈਲੀਆਂ ਕਰਦੇ ਹੋ ਪਰ ਅਸਰ ਕਿਉਂ ਨਹੀਂ ਹੁੰਦਾਗਾ? ਸਰਕਾਰ ਮੌਕੇ ਤੇ ਕੀ ਕਹਿ ਦਿੰਦੀ ਹੈ ਵੀ ਜਿਹੜਾ ਦੁਬਾਰੇ ਰੈਲੀ ਕਰਨੀ ਪੈਂਦੀ?
ਸਰ, ਅਸੀਂ ਸਾਡੀ ਜਿਹੜੀ Punjab Civil Secretariat Staff Association ਹੈ, ਸਾਡੀ ਬੇਸਿਕਲੀ ਕਲਰਕ ਸੀਨੀਅਰ ਸਹਾਇਕ ਤੇ ਫੁੱਟਕਲ ਅਮਲੇ ਦੀ ਐਸੋਸੀਏਸ਼ਨ ਹੈ ਸੈਕਟਰੀਏਟ 'ਚ। ਤਾਂ ਅਸੀਂ ਇਹਨਾਂ ਦੇ ਜਿਹੜੇ ਮੁੱਦੇ ਨੇ ਜ਼ੋਰ ਸ਼ੋਰ ਨਾਲ ਅੱਗੇ ਰੱਖਦੇ ਆ। ਹੁਣ ਜਿਵੇਂ ਸਾਡਾ ਸੈਕਟਰੀਏਟ ਦਾ ਜਿਹੜਾ ਕਲਰਕ ਸੀਨੀਅਰ ਸਹਾਇਕ ਦਾ ਮੇਨ ਮੁੱਦਾ ਹੈ, ਉਹ ਪੰਦਰਾਂ ਪਰਸੈਂਟ ਦਾ ਹੈ। ਇੱਕ ਚੀਫ ਮਿਨਿਸਟਰ ਦੇ ਆਰਡਰਸ ਹੋਏ ਸੀਗੇ ਕਿ ਵੀ ਸਾਰੇ ਮੁਲਾਜ਼ਮਾਂ ਨੂੰ ਪੰਦਰਾਂ ਪਰਸੈਂਟ ਦਾ ਫਾਇਦਾ ਮਿਲੂਗਾ, ਪਰ ਨਵੀਂ ਸਰਕਾਰ ਆਉਣ ਤੇ ਆਮ ਆਦਮੀ ਪਾਰਟੀ ਨੇ ਇਹ ਜਿਹੜਾ ਫੈਸਲਾ ਵਾਪਸ ਲੈ ਲਿਆ। ਉਹਦੇ ਨਾਲ ਜਿਹੜੇ ਉਹਨਾਂ ਨੂੰ ਪੰਦਰਾਂ ਪਰਸੈਂਟ ਮਿਲਿਆ, ਤਨਖਾਹਾਂ ਫਿਕਸ ਹੋਈਆਂ, ਸਾਰਾ ਕੁਝ ਉਹਨਾਂ ਦੀਆਂ ਰਿਕਵਰੀਆਂ ਕਰਕੇ ਨਵੇਂ ਸਿਰੇ ਤੋਂ ਘੱਟ ਤਨਖਾਹਾਂ ਫਿਕਸ ਕਰਤੀਆਂ। ਉਸ ਤੋਂ ਬਾਅਦ ਜਿਵੇਂ ਸਾਥੀਆਂ ਨੇ ਜਿਵੇਂ ਸੇਵਾ ਕੀਤੀ ਹੈ ਆਪਣੇ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ, ਉਹ ਉਹਨਾਂ ਦੀ ਜਿਹੜੀ ਸਰਵਿਸ ਲਈ ਕਾਊਂਟ ਹੋ ਗਈ, ਪਰ ਉਹਨਾਂ ਨੂੰ ਉਹਦਾ ਵਿੱਤੀ ਲਾਭ ਕੋਈ ਨਹੀਂ ਮਿਲਿਆ। ਯਾਨੀ ਕਿ ਜਦੋਂ ਕੋਈ ਕਿਸੇ ਸਰਕਾਰੀ ਮੁਲਾਜ਼ਮ ਨੂੰ ਸਭ ਤੋਂ ਵੱਡੀ ਸਜ਼ਾ ਮਿਲਦੀ ਹੈ, ਉਹ ਸਜ਼ਾਵਾਂ 'ਚ ਉਹਨਾਂ ਨੂੰ ਭਰਤੀ ਹੁੰਦੇ ਸਾਰ ਸਜ਼ਾ ਮਿਲੀ ਹੈ। ਇਹੋ ਜਿਹੀਆਂ ਸਾਡੀਆਂ ਬਹੁਤ ਮੰਗਾਂ ਨੇ ਸਰ। ਸਾਡੇ ਕੋਈ ਛੱਤੀ ਮੁਲਾਜ਼ਮ ਨੇ, ਛੱਤੀ ਕਰਮਚਾਰੀ ਸੇਵਾਦਾਰ ਤੋਂ ਜਿਹੜੇ ਕਲਰਕ ਭਰਤੀ ਹੋਏ ਸੀ, ਉਹਨਾਂ ਦੀਆਂ ਤਨਖਾਹਾਂ ਵਧਣ ਦੀ ਬਜਾਏ ਘਟ ਗਈਆਂ, ਉਹਨਾਂ ਦਾ ਰੌਲਾ ਕੋਈ ਨਹੀਂ ਸੁਣਦਾ। ਸਾਡੇ ਬਹੁਤ ਸਾਰੇ ਮੁੱਦੇ ਨੇ ਸੈਕਟਰੀਏਟ ਦੇ ਜਿਹੜੇ ਸੁਣੇ ਨਹੀਂ ਜਾਂਦੇ। ਬੇਸਿਕਲੀ ਅਸੀਂ ਜਿਹੜਾ ਅੱਜ ਉਰੇ ਇਕੱਠਾ ਹੋਇਆ, ਉਹ ਤਾਂ ਹੋਇਆ ਅਸੀਂ ਅੱਜ ਇਕੱਠੇ ਵੀ ਪਿਛਲੀ ਵਾਰੀ ਅਸੀਂ ਸ਼ੁ- ਅ, ਸ਼ੁੱਕਰਵਾਰ ਨੂੰ ਅਸੀਂ ਇੱਥੇ ਰੈਲੀ ਕੀਤੀ ਸੀ। ਰੈਲੀ ਹੋਣ ਦੇ ਬਾਵਜੂਦ ਵੀ ਮੇਨ ਸੈਕਟਰੀਏਟ ਦੇ ਵਿੱਚ ਸਾਨੂੰ ਮੀਟਿੰਗ ਦੀ ਕਾਲ ਨਹੀਂ ਆਈ। ਮੀਟਿੰਗ ਦੀ ਕਾਲ ਨਾ ਆਉਣ ਦਾ ਸਭ ਤੋਂ ਵੱਡਾ ਮੇਨ ਕਾਰਨ ਹੈ ਵੀ ਸਰਕਾਰ ਮੁਲਾਜ਼ਮਾਂ ਨੂੰ ਸੀਰੀਅਸ ਨਹੀਂ ਲੈ ਰਹੀ। ਮੁਲਾਜ਼ਮ ਬਹੁਤ ਵੱਡਾ ਵੋਟ ਬੈਂਕ ਨੇ। ਮੁਲਾਜ਼ਮ ਮੁਲਾਜ਼ਮਾਂ ਦੀ ਤਾਦਾਦ ਤਿੰਨ ਲੱਖ ਰੁਪਏ, ਵ- ਅ, ਤਿੰਨ ਲੱਖ ਵਰਕਿੰਗ ਮੁਲਾਜ਼ਮ ਨੇ ਤੇ ਦੋ ਲੱਖ ਦੇ ਕਰੀਬਨ, ਤਿੰਨ ਲੱਖ ਦੇ ਕਰੀਬਨ ਪੈਨਸ਼ਨਰ ਮੁਲਾਜ਼ਮ ਨੇ। ਸਾਡਾ ਵੋਟ ਬੈਂਕ ਬਹੁਤ ਵੱਡਾ ਹੈ। ਜੇ ਸਰਕਾਰਾਂ ਨੇ ਸਾਡੀ ਗੱਲ ਨਾ ਸੁਣੀ, ਸਾਨੂੰ ਟੇਬਲ ਤੇ ਨਾ ਲੈ ਕੇ ਆਂਦਾ, ਤਾਂ ਅਸੀਂ ਇਸ ਤੋਂ ਵੱਡੇ ਐਕਸ਼ਨ ਉਲੀਕਾਂਗੇ ਜੀ।
ਮਨਜੀਤ ਸਿੰਘ ਰੰਧਾਵਾ ਨਾਲ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਸੀਰੀਅਸ ਨਹੀਂ ਲੱਗ ਰਹੀ ਸਰਕਾਰ, ਤੁਹਾਡੇ ਸਾਥੀ ਇਹ ਕਹਿ ਰਹੇ ਨੇ ਸਾਰੇ। ਕੀ ਲੱਗਦਾ, ਬੜੀ ਆਸਾਂ ਨਾਲ ਵੋਟਾਂ ਪਾਈਆਂ ਸੀਗੀਆਂ, ਕੰਪੈਰੀਜ਼ਨ ਕਰਕੇ ਵੇਖੋ, ਕੋਈ ਫਰਕ ਨਜ਼ਰ ਆ ਰਿਹਾ, ਬਦਲਾਅ ਨਜ਼ਰ ਆਇਆ ਤੁਹਾਨੂੰ?
ਹਰਸ਼ ਜੀ, ਇਸ ਸਰਕਾਰ ਨੂੰ ਬੜੇ ਸ਼ੌਂਕ ਨਾਲ ਵੋਟਾਂ ਪਵਾਈਆਂ ਸੀ, ਸਿਰਫ ਆਪਣੀਆਂ ਹੀ ਨਹੀਂ, ਨਾਲ ਸੌ ਪੰਜਾਹ ਲੋਕਾਂ ਦੀਆਂ ਹੋਰ ਵੋਟਾਂ ਪਵਾਈਆਂ ਸੀ। ਹੁਣ ਅਸੀਂ ਤੇ ਆਪਣੇ ਆਪ ਨੂੰ ਕੋਸਦੇ ਹਾਂ, ਯਾਰ ਕਾਹਨੂੰ ਵੋਟਾਂ ਪਾਤੀਆਂ। ਉਹ ਜਿਹੜਾ ਸੌ ਪੰਜਾਹ ਬੰਦਾ ਹੋ ਗਿਆ ਨਾ, ਉਹ ਵੀ ਸਾਨੂੰ ਕੋਸਦਾ ਕਿ ਤੁਹਾਡੇ ਕਹੇ ਤੇ ਇਹਨਾਂ ਨੂੰ ਵੋਟਾਂ ਪਾਤੀਆਂ। ਜੋ ਉਮੀਦ ਇਹਨਾਂ ਤੋਂ ਸੀ, ਉਹਦੇ ਇਹ ਲਾਗੇ ਚਾਗੇ ਵੀ ਨਹੀਂ ਆਏ। ਬਹੁਤ ਦੁੱਖ ਹੁੰਦਾ ਕਿ ਜਦੋਂ ਕਿਸੇ ਸਰਕਾਰ ਨੂੰ ਤੁਸੀਂ ਚਾਵਾਂ ਨਾਲ ਲੈ ਕੇ ਆਓ ਤੇ ਉਹ ਤੁਹਾਡੀਆਂ ਆਸਾਂ ਉਮੀਦਾਂ ਤੇ ਪੱਚੀ ਪਰਸੈਂਟ ਵੀ ਖਰੀ ਨਾ ਉਤਰੇ। ਸ਼ੁਰੂਆਤ ਵਿੱਚ ਪਹਿਲੇ ਦੋ ਚਾਰ ਮਹੀਨੇ ਇਹਨਾਂ ਨੇ ਕੁਝ ਇਹੋ ਜਿਹੇ ਐਕਸ਼ਨਸ ਕੀਤੇ ਵੀ ਸਾਨੂੰ ਉਮੀਦ ਸੀ ਕਿ ਸਰਕਾਰ ਸੁਣੇਗੀ, ਲੇਕਿਨ ਫਿਰ ਉਹੀ ਰਵਾਇਤੀ ਸਰਕਾਰਾਂ ਵਾਲੇ ਕੰਮ। ਸਾਡੀ ਮੰਗਾਂ ਦੀ ਫਹਿਰਿਸਤ ਦੇ ਵਿੱਚ ਹੋਰ ਮੰਗਾਂ ਜੁੜੀਆਂ ਜਾ ਰਹੀਆਂ ਨੇ, ਸਾਡੀਆਂ ਅਜੇ ਪਿਛਲੀਆਂ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ। ਤੇ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਫਿਰ ਬੇਨਤੀ ਕਰਦਾ ਕਿ ਸਿਰਫ ਮੁਲਾਜ਼ਮ ਹੀ ਨਹੀਂ, ਜੋ ਪੰਜਾਬ ਦੀ ਜਨਤਾ ਆ, ਕਿਸਾਨ ਹੈ, ਮਜ਼ਦੂਰ ਹੈ, ਆਊਟਸੋਰਸ EMPLOYEE ਹੈ, ਕੰਟਰੈਕਟ ਸੋਰਸ ਕੰਟਰੈਕਟ ਦਾ EMPLOYEE ਹੈ, ਵਪਾਰੀ ਹੈ, ਇਹਨਾਂ ਸਾਰਿਆਂ ਦੀ ਗੱਲਬਾਤ ਸੁਣੇ। ਜੋ ਜਿਨ੍ਹਾਂ ਨੇ ਵੋਟਾਂ ਪਵਾਈਆਂ ਨੇ, ਉਹਨਾਂ ਦੀ ਗੱਲਬਾਤ ਸੁਣੇ, ਉਹਨਾਂ ਦੇ ਮਸਲੇ ਹੱਲ ਕਰੇ। ਸਿਰਫ ਮਸ਼ਹੂਰੀਆਂ ਦੇ ਕੇ, ਫੋਟੋਆਂ ਖਿਚਾ ਕੇ, ਐਡਵਰਟਾਈਜ਼ਮੈਂਟ ਕਰਕੇ ਵੋਟਾਂ ਨਹੀਂ ਮਿਲਣੀਆਂ। ਇਲੈਕਸ਼ਨ ਸਿਰ ਤੇ ਹੈ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨਸ ਹੈ, ਇਹਦੇ ਵਿੱਚ ਸਭ ਸਾਫ਼ ਹੋ ਜਾਣਾ ਵੀ ਸਰਕਾਰ ਦੀ ਕਾਰਗੁਜ਼ਾਰੀ ਕੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ Punjab ਸਰਕਾਰ ਨੂੰ ਬੇਨਤੀ ਕਰਦਾ ਕਿ Punjab ਸਰਕਾਰ ਨੇ ਐਮਪੀ ਦੀ ਇਲੈਕਸ਼ਨ ਸੰਗਰੂਰ ਤੋਂ ਲੜੀ ਸੀ, ਉੱਥੇ ਇਹਨਾਂ ਨੇ ਆਪਣਾ ਨਤੀਜਾ ਦੇਖ ਲਿਆ ਸੀਗਾ, ਉੱਥੋਂ ਇਹਨਾਂ ਨੂੰ ਹਾਰ ਪ੍ਰਾਪਤ ਹੋਈ। ਹੁਣ ਫੇਰ ਵੋਟਾਂ ਦਾ ਜਿਹੜਾ ਦੌਰ ਆ ਸ਼ੁਰੂ ਆ ਗਿਆ ਤੇ ਸਾਰੇ ਮੁਲਾਜ਼ਮਾਂ ਸਾਥੀਆਂ ਨੇ ਅਸੀਂ ਬੜੇ ਚਾਅ ਨਾਲ Punjab ਸਰਕਾਰ ਨੂੰ ਲੈ ਕੇ ਆਏ ਸੀ। ਸਾਰੇ ਉਹਦੇ ਵਿੱਚ ਸਾਡੇ ਪੈਨਸ਼ਨਰਸ ਵੀ ਸੀ ਤੇ ਮੁਲਾਜ਼ਮ ਵੀ ਸੀ, ਉਹਨਾਂ ਨੇ ਵੋਟਾਂ ਪਾ ਕੇ ਲੈ ਕੇ ਆਏ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸ਼ਾਇਦ ਇਹ ਜਿਹੜੀਆਂ ਮੁਲਾਜ਼ਮਾਂ ਦੀਆਂ ਜਾਂ ਹਰ ਇੱਕ ਵਰਗ ਦੀਆਂ ਜਿਹੜੀਆਂ ਮੰਗਾਂ ਮੰਨੇਗੀ। ਪਰ ਇਸ ਸਮੇਂ ਦੌਰਾਨ ਮੁਲਾਜ਼ਮ ਵਰਗ, ਕਿਸਾਨ ਵਰਗ, ਮਜ਼ਦੂਰ ਵਰਗ ਤੇ ਜਿਹੜੇ ਬਿਜ਼ਨਸਮੈਨ ਨੇ, ਸਾਰੇ ਵਰਗ ਆ ਜਿਹੜੇ ਉਹ ਅੱਕ ਚੁੱਕੇ ਨੇ, ਸਰਕਾਰ ਤੋਂ ਤੰਗ ਆ ਚੁੱਕੇ ਨੇ। ਇਹਨਾਂ ਦੀਆਂ ਜਿਹੜੀਆਂ ਨੀਤੀਆਂ ਸਾਫ਼ ਨਹੀਂ ਹੈਗੀਆਂ, ਨਾ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾ ਰਹੀਆਂ ਨੇ, ਨਾ ਜਿਹੜੇ ਸਾਡੇ ਪੈਨਸ਼ਨਰ ਨੇ ਉਹਨਾਂ ਨੂੰ ਡੀਏ ਦਿੱਤਾ ਜਾ ਰਿਹਾ। ਜਦੋਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਨਹੀਂ ਆਈ ਸੀ, ਮਾਣਯੋਗ ਵਿੱਤ ਮੰਤਰੀ ਸਾਡੇ ਚੀਮਾ ਸਾਹਿਬ ਸਾਡੇ ਨਾਲ ਫੱਟੀਆਂ ਲੈ ਕੇ ਬੈਠਦੇ ਸੀ, ਕਹਿੰਦੇ ਸੀ ਕਿ ਜਿਹੜੀ ਪੁਰਾਣੀ ਪੈਨਸ਼ਨ ਆ ਬਹੁਤ ਜ਼ਰੂਰੀ ਆ, ਪਰ ਅੱਜ ਉਹ ਪੁਰਾਣੀ ਪੈਨਸ਼ਨ ਨੂੰ ਭੁੱਲੀ ਬੈਠੇ ਨੇ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀ Punjab ਸਰਕਾਰ ਆ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਗ ਲਏ ਤੇ ਸਾਡੀਆਂ ਜਿਹੜੀਆਂ ਜਲਦੀ ਤੋਂ ਜਲਦੀ ਮੀਟਿੰਗ ਰੱਖੀ ਜਾਵੇ। ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ, ਖਹਿਰਾ ਸਾਹਿਬ, ਰੰਧਾਵਾ ਸਾਹਿਬ, ਸਾਰੇ ਅਸੀਂ ਸੁਸ਼ੀਲ ਜੀ, ਅਸੀਂ ਮੰਗ ਪੱਤਰ ਦੇ ਕੇ ਆਏ ਹਾਂ ਵੀ ਸਾਨੂੰ ਸਮਾਂ ਦਿੱਤਾ ਜਾਵੇ। ਨਾ ਉਹਨਾਂ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਅਜੇ ਸਾਨੂੰ ਮੀਟਿੰਗ ਲਈ ਬੁਲਾਇਆ, ਨਾ ਵਿੱਤ ਮੰਤਰੀ ਸਾਹਿਬ ਨੇ ਬੁਲਾਇਆ, ਨਾ ਪ੍ਰਿੰਸੀਪਲ ਸੈਕਟਰੀ ਸੀਐਮ ਨੇ ਬੁਲਾਇਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਬਾਰ-ਬਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਜਾਣ, ਤਾਂ ਜੋ ਮੁਲਾਜ਼ਮ ਵਰਗ ਆ ਉਹਨਾਂ ਨੂੰ ਕੁਝ ਬਣਦਾ ਡੀਏ ਏਰੀਆ ਜਿਹੜਾ ਉਹ ਵੀ ਦਿੱਤਾ ਜਾਵੇ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਕੀਤੇ ਜਾਣ ਤੇ ਪੁਰਾਣੀ ਪੈਨਸ਼ਨ ਆ ਜਿਹੜੀ ਆ ਉਹਦੀ ਬਹਾਲ ਕੀਤੀ ਜਾਵੇ। ਜੇ ਇਹ ਸਾਡੀਆਂ ਮੰਗਾਂ ਜਿਹੜੀਆਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਜਿਹੜਾ ਤਿੱਖਾ ਸੰਘਰਸ਼ ਜਾਰੀ ਕਰਨ ਜਾ ਰਹੇ ਨੇ। ਸੋ ਤੁਹਾਡੇ ਮਾਧਿਅਮ ਚੈਨਲ ਰਾਹੀਂ ਬੇਨਤੀ ਕਰਦਾ ਕਿ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨਣ ਲਈ ਸਰਕਾਰ ਨੂੰ ਅਪੀਲ ਆ ਜਲਦੀ ਮੰਨ ਲਈਆਂ ਜਾਣ। ਧੰਨਵਾਦ ਜੀ।
ਚੈਨ ਸਿੰਘ ਖਹਿਰਾ ਨਾਲ ਗੱਲਬਾਤ ਕਰਾਂਗੇ। ਖਹਿਰਾ ਸਾਹਿਬ, ਇਲੈਕਸ਼ਨ ਆਉਣ ਵਾਲੇ ਨੇ, ਲੱਗਦਾ ਵੀ ਕੋਈ ਫੈਸਲਾ ਲੈਣਾ ਪਊਗਾ ਹੁਣ ਜੇ ਸਰਕਾਰ ਨਾ ਮੰਨੀ?
ਦੇਖੋ ਜੀ, ਪਹਿਲੇ ਵੀ ਸਰਕਾਰਾਂ ਨਹੀਂ ਸੀ ਮੰਨਦੀਆਂ, ਫਿਰ ਸਾਨੂੰ ਤੰਗ ਹੋ ਕੇ ਮੁੱਲਾਂਪੁਰ ਵਿਖੇ ਇੱਕ ਰੈਲੀ ਕੀਤੀ ਵੀ ਅਸੀਂ ਤੁਹਾਡਾ ਕੈਂਡੀਡੇਟ ਹਰਾਵਾਂਗੇ। ਅਸੀਂ ਮੁੱਲਾਂਪੁਰ ਗਏ, ਲੱਖਾਂ ਦਾ ਇਕੱਠ ਹੋਇਆ, ਜਿਵੇਂ ਹੁਣ ਕਿਸਾਨਾਂ ਦਾ। ਦਸ ਕਿਲੋਮੀਟਰ ਲੰਬੇ ਜਾਮ ਲੱਗੇ ਤੇ ਮੁੱਲਾਂਪੁਰ ਤੋਂ ਇਹਨਾਂ ਦਾ ਕੈਂਡੀਡੇਟ ਹਰਾ ਕੇ ਆਏ। ਉਸ ਤੋਂ ਬਾਅਦ ਕਾਂਗਰਸ ਨੂੰ ਕਿਹਾ ਵੀ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਤੁਹਾਨੂੰ ਹਰਾਵਾਂਗੇ। ਉਹਨਾਂ ਨੂੰ ਹਰਾਇਆ ਤੇ ਹੁਣ ਬਾਰ-ਬਾਰ ਆਮ ਆਦਮੀ ਪਾਰਟੀ ਨੂੰ ਕਹਿ ਰਹੇ। ਜੇ ਉਦੋਂ ਐਡੇ ਵੱਡੇ ਐਕਸ਼ਨ ਹੋ ਹੋ ਸਕਦੇ ਤੇ ਓਡੇ ਵੱਡੇ ਐਕਸ਼ਨ ਹੁਣ ਤੁਹਾਡੇ ਵੇਰੇ ਵੀ ਹੋ ਸਕਦੇ ਆ। ਤੁਸੀਂ ਕੋਈ ਚੰਦਰਮਾ ਆਸਮਾਨ ਚੋਂ ਨਹੀਂ ਡਿੱਗੇ ਹੈਗੇ, ਤੁਸੀਂ ਉਹੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਨੇ। ਤੁਸੀਂ ਪੈਨਸ਼ਨਾਂ ਵੀ ਲਈ ਜਾਂਦੇ ਹੋ, ਤੁਸੀਂ ਮੋਟੀਆਂ ਤਨਖਾਹਾਂ ਵੀ ਲਈ ਜਾਂਦੇ ਹੋ, ਤੁਸੀਂ ਗੱਡੀਆਂ ਵੀ ਲਈ ਜਾਂਦੇ ਹੋ, ਤੁਸੀਂ ਸਿਕਿਉਰਟੀਆਂ ਵੀ ਲਈ ਜਾਂਦੇ ਹੋ, ਤੇ ਸਾਡੀ ਵਾਰੀ ਆਉਂਦੇ ਆ ਤੁਸੀਂ ਕਹਿੰਦੇ ਅਸੀਂ ਡੀਏ ਨਹੀਂ ਦੇਣਾ। ਤੁਸੀਂ ਇਹ ਵੀ ਕਹੀ ਜਾਂਦੇ ਖਜ਼ਾਨਾ ਭਰਿਆ, ਸਾਡੇ ਕੋਲ ਰੈਵਨਿਊ ਇੰਨਾ ਵੱਧ ਗਿਆ, ਤੇ ਸਾਡੇ ਵਾਰੀ ਕੀ ਹੋ ਜਾਂਦਾ ਵਿੱਤ ਮੰਤਰੀ ਸਾਹਿਬ? ਸਾਡੀ ਵਾਰੀ ਕੀ ਹੁੰਦਾ?
ਸੋ ਵਿਧਾਨ ਸਭਾ ਸੈਸ਼ਨ ਆ ਰਿਹਾ, ਇਲੈਕਸ਼ਨ ਵੀ ਆ ਰਹੀ ਹੈ, ਤੇਰਾਂ ਜ਼ੀਰੋ ਨੂੰ ਜ਼ੀਰੋ ਤੇਰਾਂ ਚ ਕਿਵੇਂ ਬਦਲਣਾ ਮੁਲਾਜ਼ਮ ਜਾਣਦੇ ਨੇ, ਕਿਉਂਕਿ ਚਾਲੀ ਪੰਜਾਹ ਲੱਖ ਅਸੀਂ ਹੈਗੇ ਨੇ। ਸੋ ਅਸੀਂ ਗਿੱਦੜ ਭਬਕੀਆਂ ਨਹੀਂ ਮਾਰਦੇ। ਜਦੋਂ ਹੀ ਮੁਲਾਜ਼ਮਾਂ ਨੇ ਕੁਝ ਕੀਤਾ, ਉਹਦਾ ਰਿਜ਼ਲਟ ਕੱਢ ਕੇ ਦਿੱਤਾ ਤੇ ਹੁਣ ਵੀ ਰਿਜ਼ਲਟ ਕੱਢਣਗੇ। ਸੋ ਆਮ ਆਦਮੀ ਤੋਂ ਅਸੀਂ ਖਾਸ ਆਦਮੀ ਬਣਾ ਦੇਣਾ, ਉਹੀ ਕੈਟਾਗਰੀ 'ਚ ਖੜਾ ਦਾਂਗੇ ਜਿੱਥੇ ਅਕਾਲੀ ਤੇ ਕਾਂਗਰਸੀ ਖੜਾਏ ਸੀ। ਸੋ ਇਹੀ ਆ ਵੀ ਜੋ ਸਾਡੀਆਂ ਮੰਗਾਂ ਉਹ ਮੰਨ ਲੈਣ।
ਸੋ ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਨੇ ਸਿੱਧੇ ਤੌਰ ਤੇ ਸਰਕਾਰ ਨੂੰ ਇਹ ਕਹਿ ਦਿੱਤਾ ਕਿ ਜਿੱਥੇ ਲੋਕ ਸਭਾ ਚੋਣਾਂ ਹੋਣ ਵਾਲੀਆਂ ਨੇ ਤੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀਗਾ ਕਿ ਇਸ ਵਾਰੀ ਤੇਰਾਂ ਜ਼ੀਰੋ ਦੇ ਨਾਲ ਜਿਹੜੀ ਇਹ ਜਿੱਤ ਹੋਊਗੀ, ਤੇ ਇਹਨਾਂ ਦਾ ਕਹਿਣਾ ਕਿ ਜੇਕਰ ਸਾਡੀਆਂ ਮੰਗਾਂ ਤੇ ਸੀਰੀਅਸ ਤੁਸੀਂ ਨਾ ਹੋਏ, ਜੇ ਮੰਗਾਂ ਵੱਲ ਧਿਆਨ ਨਾ ਦਿੱਤਾ, ਤਾਂ ਇਹ ਤੇਰਾਂ ਜ਼ੀਰੋ ਨੂੰ ਜ਼ੀਰੋ ਤੇਰਾਂ ਜਿਹੜਾ ਹੈਗਾ ਉਹ ਮੁਲਾਜ਼ਮਾਂ ਦਾ ਇੱਕ ਵੱਡਾ ਕਾਡਰ ਹੈ ਜਿਹੜਾ ਉਹ ਕਰ ਸਕਦਾ। ਪਰ ਵੇਖਣ ਵਾਲੀ ਗੱਲ ਹੈ ਕਿ ਸਰਕਾਰ ਇਹਨਾਂ ਦੀਆਂ ਡਿਮਾਂਡਸ ਨੂੰ ਲੈ ਕੇ ਕਦੋਂ ਕੋਈ ਗੱਲਬਾਤ ਇਹਨਾਂ ਨਾਲ ਕਰਦੀ ਹੈ ਤੇ ਕਦੋਂ ਫੁੱਲਫਿਲ ਜਿਹੜੀ ਹੈ ਉਹ ਕਰਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.